ਜਿਹੜੇ ਅੱਜ ਰਾਜ ਕਰ ਰਹੇ ਆ, ਇਹਨਾਂ ਦੇ ਪੁਰਖਿਆਂ ਤੇ ਹੀ ਜ਼ੁਲਮ ਹੋ ਰਿਹਾ ਸੀ, ਪਰ ਫੇਰ ਵੀ ਉਹਨਾਂ ਨੇ ਇੱਕ ਮਨੁੱਖਤਾ ਦਾ ਆਪਣਾ ਫਰਜ਼ ਸਮਝਦੇ ਹੋਏ ਜਾ ਕੇ ਇੱਕ ਕੁਰਬਾਨੀ ਦਿੱਤੀ ਤੇ ਜ਼ੁਲਮ ਰੁਕਿਆ। ਸੋ ਅੱਜ ਸਰਕਾਰਾਂ ਸਿੱਖਾਂ ਤੇ ਉਹ ਜ਼ੁਲਮ ਕਰ ਰਹੀਆਂ।
ਬੜੀਆਂ ਜਾਇਜ਼ ਮੰਗਾਂ। ਜਾਂ ਸਾਨੂੰ ਦੱਸੋ, ਕੋਈ ਸਨਾਤਨ ਧਰਮ ਦਾ ਬੰਦਾ 20 ਸਾਲ ਤੋਂ ਜੇਲ੍ਹ 'ਚ ਬੈਠਾ ਕੋਈ? ਇੱਕ ਹੀ ਦੱਸ ਦਿਓ ਸਾਨੂੰ ਵੀ ਆਹ ਇੱਕ ਬੈਠਾ ਜੀ, ਤੁਹਾਡੇ ਬੈਠੇ ਤਾਂ ਫੇਰ ਕੀ ਆ? ਜਾਂ ਕਿਸੇ ਹੋਰ ਧਰਮ ਦਾ, ਸਿੱਖਾਂ ਨਾਲ ਹੀ ਕਿਉਂ ਐਂ ਹੁੰਦਾ?
ਸੈਂਟਰ ਦੀ ਸਰਕਾਰ ਵੱਲੋਂ ਜੁਆਇੰਟ ਸੈਕਟਰੀ ਲੈਵਲ ਦਾ ਕੋਈ ਅਫਸਰ ਆਇਆ, ਉਹਨੂੰ ਅਸੀਂ ਮੈਮੋਰੰਡਮ ਆਪਣਾ ਦਿੱਤਾ। ਉਹਨੂੰ ਕਿਹਾ ਵੀ ਹੈ ਜ਼ਬਾਨੀ ਵੀ ਜੇ ਤਾਂ ਇਹ ਰੱਦੀ ਦੀ ਟੋਕਰੀ ਸੁੱਟਣਾ, ਫਿਰ ਤਾਂ ਫਾਰਮੈਲਿਟੀ ਕਰਨ ਦਾ ਕੋਈ ਫਾਇਦਾ ਨਹੀਂ।
ਇਸ ਕਰਕੇ ਸਾਡੇ ਨਾਲ ਇਹੋ ਜਿਹੀਆਂ ਵਧੀਕੀਆਂ ਹੋ ਰਹੀਆਂ। ਆਹ ਜੱਗੀ ਜੌਹਲ ਹੈ, ਉਹਦੀਆਂ ਤਿੰਨ ਚਾਰ ਰਹਿੰਦੀਆਂ, ਜਿਹੜੇ ਭੁਗਤਾਉਣ ਵਾਲੇ ਗਵਾਹ ਭੁਗਤਾਉਂਦੇ ਹੀ ਨਹੀਂ। ਇਸ ਕਰਕੇ ਸਾਨੂੰ ਅੰਦਰ ਰੱਖਣ ਵਾਸਤੇ ਕੋਈ ਨਾ ਕੋਈ ਅੰਨਾ ਬਹਾਨਾ, ਦੂਜੇ ਸਿੱਧੇ ਲਫ਼ਜ਼ 'ਚ ਮੈਂ ਕਹਾਂ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਆ। ਜਿਹੜੇ ਕਹਿੰਦੇ ਵੀ 102 ਸਾਲ ਦੀ ਸਾਡੀ ਪੁਰਾਣੀ ਪਾਰਟੀ ਆ, ਤੇ ਉਹ ਵੀ ਤਾਂ ਦੂਜੇ ਨੰਬਰ 'ਤੇ ਚੱਲ ਗਏ। ਜਿਹੜੇ ਕਹਿੰਦੇ ਜਿੱਤਾਂਗੇ, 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 ਉਹ 15,000 ਵੋਟ ਤੇ ਹਾਰ ਗਏ। ਸੋ ਇਸ ਕਰਕੇ ਇਹ ਹਾਰ ਜਿੱਤ, ਮੈਂ ਪਹਿਲਾਂ ਕਿ ਹਾਰ ਜਿੱਤ ਬਣੀ ਹੁੰਦੀ ਹੈ, ਪਰ ਸਾਡੀ ਜਿੱਤ ਯਕੀਨੀ ਸੀ ਜੇ ਸਾਡਾ ਸਹੀ ਤਾਲਮੇਲ ਹੁੰਦਾ। ਹਾਂ, ਸਾਨੂੰ ਇਹ ਤਾਲਮੇਲ ਕਰਨ ਵਾਸਤੇ ਸਾਰੀਆਂ ਜਥੇਬੰਦੀਆਂ ਨੂੰ ਕੋਈ ਗੁੱਸਾ ਨਾ ਕਰੇ ਵੀ ਸਾਨੂੰ ਐਂ ਕਹਿੰਦੇ ਆ, ਸਾਨੂੰ ਤਾਲਮੇਲ ਦੀ ਲੋੜ ਹੈ।
ਕੌਮੀ ਇਨਸਾਫ ਮੋਰਚੇ ਦੀ ਕਾਲ ਸੀ ਦਿੱਲੀ ਜਾਣ ਦੀ। ਸ਼ੰਭੂ ਪਹੁੰਚ ਕੇ ਪ੍ਰੋਟੈਸਟ ਹੋਇਆ ਸਾਰਾ ਦਿਨ, ਜੇ ਕਿਸਾਨ ਆਗੂ ਪਹੁੰਚੇ, ਪੰਥਕ ਜਥੇਬੰਦੀ ਦਾ ਵੱਡਾ ਇਕੱਠ ਹੋਇਆ। ਉਸ ਤੋਂ ਬਾਅਦ ਚ ਡੈਲੀਗੇਟ ਆਇਆ। ਡੈਲੀਗੇਟ ਨਾਲ ਗੱਲਬਾਤ ਕੀ ਹੋਈ ਆ, ਉਹਦੇ ਵਾਸਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਪੂ ਗੁਰਚਰਨ ਸਿੰਘ ਜੀ ਆ, ਭਾਈ ਹਵਾਰਾ ਜੀ ਦੇ ਪਿਤਾ ਜੀ। ਪਹਿਲਾਂ ਤਾਂ ਗੁਰਫਤਿਹ ਸਾਂਝ ਕਰਦੇ ਹਾਂ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਰਹੀ ਮੋਰਚੇ ਦੀ ਰੂਪਰੇਖਾ ਤੇ ਅਗਲੀ ਰਣਨੀਤੀ?
ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਕਿਉਂਕਿ 2 ਸਾਲ 10 ਮਹੀਨੇ ਹੋ ਗਏ ਕੌਮੀ ਇਨਸਾਫ ਮੋਰਚਾ ਲੱਗੇ ਨੂੰ, ਸਰਕਾਰਾਂ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਮੋਰਚਾ ਲੱਗਿਆ, ਉਹਨਾਂ ਤੇ ਇਨਸਾਫ ਦੇਣ ਵਾਸਤੇ ਤਿਆਰ ਨਹੀਂ। ਸੋ ਇੱਕ ਬੇਨਤੀ ਕੀਤੀ ਗਈ ਸੀ ਸੰਗਤਾਂ ਨੂੰ, ਕਿਉਂਕਿ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਆ ਰਿਹਾ। ਜੇ ਉਹਨਾਂ ਦੀ ਗੱਲ ਕਰੀਏ, ਉਦੋਂ ਸਰਕਾਰੀ ਜ਼ੁਲਮ ਹੋ ਰਿਹਾ ਸੀ ਜਿਹੜਾ ਜਨਤਾ ਤੇ, ਉਹਨੂੰ ਰੋਕਣ ਵਾਸਤੇ ਖਾਸ ਕਰਕੇ ਹਿੰਦੂਆਂ ਤੇ ਹੋ ਰਿਹਾ ਸੀ। ਜਬਰੀ ਉਹਨਾਂ ਹਿੰਦੂਆਂ ਨੂੰ ਇਸਲਾਮ ਧਰਮ ਕਬੂਲ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ ਸੀ। ਸੋ ਉਸ ਨੂੰ ਰੋਕਣ ਵਾਸਤੇ ਗੁਰੂ ਸਾਹਿਬ ਨੇ ਜਾ ਕੇ ਉੱਥੇ ਆਪਣੇ ਸ਼ੀਸ਼ ਦਾ ਬਲੀਦਾਨ ਦੇ ਕੇ ਉਹ ਜ਼ੁਲਮ ਨੂੰ ਰੋਕਿਆ। ਪਰੰਤੂ ਜਿਹੜੇ ਅੱਜ ਰਾਜ ਕਰ ਰਹੇ ਆ, ਇਹਨਾਂ ਦੇ ਪੁਰਖਿਆਂ ਤੇ ਹੀ ਜ਼ੁਲਮ ਹੋ ਰਿਹਾ ਸੀ। ਉਹ ਜ਼ੁਲਮ ਨੂੰ ਹਾਲਾਂਕਿ ਮਹਾਰਾਜ ਤੇਗ ਬਹਾਦਰ ਸਾਹਿਬ ਦਾ ਤਿਲਕ ਜੰਜੂ ਨਾਲ ਕੋਈ ਵਾਸਤਾ ਨਹੀਂ ਸੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਉਹ ਜੰਜੂ ਨੂੰ ਨਕਾਰ ਦਿੱਤਾ ਸੀ, ਪਾਉਣ ਤੋਂ ਜਵਾਬ ਦਿੱਤਾ ਸੀ। ਪਰ ਫਿਰ ਵੀ ਉਹਨਾਂ ਨੇ ਇੱਕ ਮਨੁੱਖਤਾ ਦਾ ਆਪਣਾ ਫਰਜ਼ ਸਮਝਦੇ ਹੋਏ ਜਾ ਕੇ ਇੱਕ ਕੁਰਬਾਨੀ ਦਿੱਤੀ ਤੇ ਜ਼ੁਲਮ ਰੁਕਿਆ। ਸੋ ਅੱਜ ਸਰਕਾਰਾਂ ਸਿੱਖਾਂ ਤੇ ਉਹ ਜ਼ੁਲਮ ਕਰ ਰਹੀਆਂ, ਕਿਉਂਕਿ ਜਿਹੜੇ ਸਾਡੇ ਬੰਦੀ ਸਿੰਘ ਹੈ ਉਹ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਉਹਨਾਂ ਕੋਰਟਾਂ ਦੇ ਹੁਕਮਾਂ ਨੂੰ ਵੀ ਨਾ ਮੰਨਦੇ ਹੋਏ ਸਰਕਾਰਾਂ ਰਿਹਾਈ ਨਹੀਂ ਕਰ ਰਹੀਆਂ। ਸੋ ਅੱਜ ਦਾ ਪ੍ਰੋਗਰਾਮ ਦਿੱਲੀ ਸੀ ਜਾ ਕੇ ਅਰਦਾਸ ਕਰਨ ਦਾ, ਪਰੰਤੂ ਇਹ ਸਰਕਾਰਾਂ ਨੇ ਜਿਸ ਤਰ੍ਹਾਂ ਰੋਕਿਆ, ਇੱਕ ਮਾਹੌਲ ਬਣਾਇਆ, ਛਾਉਣੀਆਂ 'ਚ ਬਦਲਤਿਆ, ਇੰਨੀ ਫੋਰਸਾਂ ਲਾਈਆਂ। ਸੋ ਇੱਥੇ ਹੀ ਸੰਗਤਾਂ ਨੇ ਬੈਠ ਕੇ ਆਪਣਾ ਰੋਸ ਜ਼ਾਹਰ ਕਰਿਆ। ਸੋ ਮੈਂ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਖਾਸ ਕਰਕੇ ਕਿਸਾਨ ਜਥੇਬੰਦੀਆਂ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਆਪਣਾ ਕਾਰਜ ਸਮਝਦੇ ਹੋਏ ਹਿੱਸਾ ਪਾਇਆ। ਜਿਹੜੇ ਬੰਦੀ ਸਿੰਘਾਂ ਦੀ ਅਸੀਂ ਰਿਹਾਈ ਕਰ ਰਹੇ ਹਾਂ, ਉਹਨਾਂ ਨੇ ਕੌਮੀ ਕਾਰਜ ਕਰਿਆ। ਅੱਜ ਕੌਮ ਵੀ ਆਪਣਾ ਫਰਜ਼ ਨਿਭਾ ਰਹੀ ਹੈ, ਉਹਨਾਂ ਦੀ ਰਿਹਾਈ ਵਾਸਤੇ ਹਾਅ ਦਾ ਨਾਅਰਾ ਮਾਰ ਰਹੀ ਹੈ।
ਡੈਲੀਗੇਟ ਆਇਆ ਸੀ, ਕੀ ਗੱਲਬਾਤ ਹੋਈ ਆ, ਰਣਨੀਤੀ ਕੀ ਅਗਲੀ ਹੁਣ?
ਸੈਂਟਰ ਦਾ ਇੱਕ ਆਇਆ ਸੀ, ਕਿਉਂਕਿ ਸਾਡਾ ਕੱਲ੍ਹ 15 ਤਰੀਕ ਦਾ ਪ੍ਰੋਗਰਾਮ ਸੀ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇਣ ਦਾ ਉੱਥੇ ਜਾ ਕੇ, ਪਰੰਤੂ ਜਦੋਂ ਸਾਨੂੰ ਇੱਥੇ ਰੋਕਿਆ ਗਿਆ, ਸੈਂਟਰ ਦੀ ਸਰਕਾਰ ਵੱਲੋਂ ਜੁਆਇੰਟ ਸੈਕਟਰੀ ਲੈਵਲ ਦਾ ਕੋਈ ਅਫਸਰ ਆਇਆ, ਉਹਨੂੰ ਅਸੀਂ ਮੈਮੋਰੰਡਮ ਆਪਣਾ ਦਿੱਤਾ। ਉਹਨੂੰ ਕਿਹਾ ਵੀ ਹੈ ਜ਼ਬਾਨੀ ਵੀ ਜੇ ਤਾਂ ਇਹ ਰੱਦੀ ਦੀ ਟੋਕਰੀ ਸੁੱਟਣਾ, ਫਿਰ ਤਾਂ ਫਾਰਮੈਲਿਟੀ ਕਰਨ ਦਾ ਕੋਈ ਫਾਇਦਾ ਨਹੀਂ। ਪਰੰਤੂ ਉਹਨੇ ਸੰਗਤ 'ਚ ਮੇਰਾ ਖਿਆਲ ਹੈ ਵਿਸ਼ਵਾਸ ਦਵਾਇਆ ਕਿ ਮੈਂ ਪੂਰੇ ਤਨਦੇਹੀ ਨਾਲ ਇਹਦੀ ਤੁਹਾਡੀ ਜਾ ਕੇ ਸਰਕਾਰ ਨਾਲ ਗੱਲ ਕਰਾਂਗਾ ਤੇ ਇਸ 'ਤੇ ਅਮਲ ਕਰਾਵਾਂਗਾ। ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਅਸੀਂ ਗੱਲ ਸਾਰਾ ਉਹਨਾਂ ਦੇ ਕੇਸਾਂ ਬਾਰੇ ਡਿਟੇਲ 'ਚ ਦੱਸਿਆ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਮੈਂ ਜਲਦੀ ਇਸ 'ਤੇ ਕੰਮ ਕਰਾਂਗਾ।
ਧੰਨਵਾਦ ਬਾਪੂ ਜੀ। ਸਾਡੇ ਨਾਲ ਹੋਰ ਵੀ ਸ਼ਖਸੀਅਤਾਂ ਜੁੜੀਆਂ ਹੋਈਆਂ ਵਾ। ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਰੋਡੇ ਵੀ ਸਾਡੇ ਨਾਲ ਜੁੜ ਚੁੱਕੇ ਆ ਇਸ ਟਾਈਮ ਦੇ ਉੱਤੇ। ਭਾਈ ਸਾਹਿਬ ਜੁੜੇ ਹੋਏ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਸਿੰਘ ਸਾਹਿਬ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਮੋਰਚੇ ਦੀ ਇੱਥੋਂ ਸਮਾਪਤੀ ਆ ਤੇ ਜੇ ਆਪਾਂ ਚੰਡੀਗੜ੍ਹ ਦੀ ਮੋਹਾਲੀ ਦੀ ਗੱਲ ਕਰਦੇ, ਉਹਨਾਂ ਬਰੂਹਾਂ ਤੇ ਚੱਲ ਰਿਹਾ ਮੋਰਚਾ ਵੈਸੇ ਲਗਾਤਾਰ। ਅੱਜ ਦੀ ਸਮਾਪਤੀ ਤੋਂ ਪਹਿਲਾਂ ਤੁਸੀਂ ਵੀ ਉਹ ਡੈਲੀਗੇਟ ਦਾ ਹਿੱਸਾ ਸੀ, ਗੱਲਬਾਤ ਕਰਨ ਵਾਸਤੇ ਤੁਸੀਂ ਵੀ ਗਏ ਸੀ, ਕੀ ਗੱਲਬਾਤ ਹੋਈ ਸੀ, ਥੋੜ੍ਹਾ ਵੇਰਵਾ ਦੱਸ ਦਿਓ।
ਗੱਲਬਾਤ ਇੱਕ ਉਹਨਾਂ ਨੇ ਮੈਮੋਰੰਡਮ ਕੌਮੀ ਇਨਸਾਫ ਮੋਰਚੇ ਨੇ ਲਿਖਿਆ ਹੋਇਆ ਸੀਗਾ, ਉਹ ਦਿੱਤਾ ਹੈ ਤੇ ਉਸ ਤੋਂ ਬਾਅਦ ਖੁੱਲ੍ਹੀ ਗੱਲਬਾਤ ਹੋਈ, ਜਿਹਦੇ 'ਚ ਜਸਟਿਸ ਰਣਜੀਤ ਸਿੰਘ ਨੇ ਵੀ ਗੱਲ ਕੀਤੀ, ਸਰਦਾਰ ਗੁਰਚਰਨ ਸਿੰਘ ਉਹਨਾਂ ਨੇ ਵੀ ਕੀਤੀ ਤੇ ਬਾਬਾ ਸੇਵਾ ਸਿੰਘ ਨੇ ਤੇ ਮੈਂ ਵੀ ਕੀਤੀ। ਗੱਲ ਖੁੱਲ੍ਹੀ ਇਹ ਸੀ ਵੀ ਤੁਸੀਂ ਕਈ ਵਾਰੀ ਇਹ ਫਾਰਮੈਲਿਟੀ ਹੁੰਦੀ ਹੈ ਵੀ ਅਸੀਂ ਮੈਮੋਰੰਡਮ ਦੇਤਾ, ਤੁਸੀਂ ਲੈ ਲਿਆ, ਪ੍ਰੈਸ 'ਚ ਖਬਰ ਲੱਗ ਗਈ ਤੇ ਉਹਦਾ ਰਿਜ਼ਲਟ ਜ਼ੀਰੋ। ਕਹਿੰਦੇ ਨਹੀਂ, ਇਹ ਐਂ ਨਹੀਂ ਹੁੰਦਾ। ਅਸੀਂ ਕਿਹਾ ਦੇਖੋ, ਜੇ ਤਾਂ ਤੁਸੀਂ ਇਹਦੇ 'ਤੇ ਕਾਰਵਾਈ ਕਰਨੀ ਹੈ ਤੇ ਸੀਰੀਅਸਲੀ ਕਾਰਵਾਈ ਕਰੋ, ਨਹੀਂ ਕਰਨੀ ਸਾਨੂੰ ਇੱਥੇ ਦੱਸ ਦਿਓ। ਉਹਨਾਂ ਕਿਹਾ ਨਹੀਂ, ਅਸੀਂ ਤੁਹਾਨੂੰ ਟਾਈਮ ਟੂ ਟਾਈਮ ਬਹੁਤ ਜਲਦੀ ਇਹਦੀ ਜੋ ਵੀ ਇਹਦੀ ਪ੍ਰੋਗਰੈਸ ਹੋਊਗੀ ਤੁਹਾਨੂੰ ਜਲਦੀ ਦੱਸਾਂਗੇ। ਚਲੋ ਕਾਫੀ ਅਸੀਂ ਇਹ ਵੀ ਕਿਹਾ ਕਿ ਤੁਸੀਂ 10-11 ਬੰਦਿਆਂ ਦਾ ਇੱਕ ਡੈਲੀਗੇਟ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਨੂੰ ਤੇ ਜਾਂ ਗ੍ਰਹਿ ਮੰਤਰੀ ਨੂੰ ਸਿੱਧੇ ਤੌਰ ਤੇ ਸਾਡੀ ਮੀਟਿੰਗ ਕਰਾਓ, ਕਿਉਂਕਿ ਮੈਮੋਰੰਡਮ ਦੇ ਵਿੱਚ ਕੁਝ ਗੱਲਾਂ ਨਹੀਂ ਲਿਖੀਆਂ ਜਾਂਦੀਆਂ ਜਾਂ ਉਸੇ ਇਸ਼ੂ ਦੀਆਂ ਲਿਖੀਆਂ ਜਾਂਦੀਆਂ ਜਿਹੜਾ ਇਸ਼ੂ ਮੌਕੇ ਤੇ ਹੋਵੇ,
ਗੱਲਬਾਤ ਹੋ ਸਕੇ ਕਿ ਅਗਲੇ ਪਾਸੇ ਪੀਐਮ ਸਾਹਿਬ ਨਾਲ ਜਾਂ
ਗੱਲਬਾਤ ਹੋ ਸਕੇ। ਉਹਨਾਂ ਨੇ ਵੀ ਕਿਹਾ ਵੀ ਇਹ ਪੋਸੀਬਿਲਿਟੀ ਹੈਗੀ ਆ, ਅਸੀਂ ਗੱਲ ਕਰਦੇ ਹਾਂ, ਅਸੀਂ ਬਹੁਤ ਜਲਦੀ ਤੁਹਾਡੇ ਤੋਂ ਨਾਂ ਲਵਾਂਗੇ ਵੀ ਆਹ ਨਾਂ ਦੇ ਦਿਓ ਤੇ ਅਸੀਂ ਅੱਗੇ ਤੁਹਾਡੀ ਗੱਲਬਾਤ ਕਰਾ ਦਾਂਗੇ। ਉਹਨਾਂ ਨੂੰ ਤਾਂ ਇੰਨੀ ਕੁ ਗੱਲ ਹੋਈ। ਬਾਕੀ ਜੋ ਜਿੰਨੀਆਂ ਅੱਜ ਜਥੇਬੰਦੀਆਂ ਧਾਰਮਿਕ ਤੌਰ ਤੇ, ਕਿਸਾਨੀ ਤੌਰ ਤੇ, ਰਾਜਨੀਤਿਕ ਤੌਰ ਤੇ, ਕੌਮੀ ਇਨਸਾਫ ਮੋਰਚੇ ਦੇ ਤੌਰ ਤੇ ਜਿੰਨੇ ਬਹੁਤ ਵੱਡਾ ਅੱਜ ਇਹਨਾਂ ਦਾ ਸਫਲ ਸੀ ਜਿਹੜਾ ਇਹ ਕਨਵੈਨਸ਼ਨ ਕੀਤੀ ਗਈ, ਜਿਹੜਾ ਇਹ ਧਰਨਾ ਦਿੱਤਾ ਗਿਆ। ਜਾਣ ਦਾ ਤਾਂ ਭਾਵੇਂ ਦਿੱਲੀ ਪ੍ਰੋਗਰਾਮ ਸੀ, ਪਰ ਜਿੱਥੇ ਇਹਨਾਂ ਦਾ ਪ੍ਰੋਗਰਾਮ ਲਿਖਿਆ ਸੀ ਵੀ ਜਿੱਥੇ ਰੋਕਣਗੇ ਅਸੀਂ ਟਕਰਾਅ 'ਚ ਨਹੀਂ ਪੈਣਾ, ਅਸੀਂ ਰੁਕ ਜਾਣਾ। ਇਸ ਕਰਕੇ ਇੱਥੇ ਸਾਰਾ ਦਿਨ ਅੱਜ ਇੱਥੇ ਬੈਠੇ ਰਹੇ ਹਾਂ। ਪਰ ਜਜ਼ਬਾਤੀ ਸਾਰਾ ਲਹਿਜਾ ਸੀ ਵੀ ਕਦੋਂ ਕੁ ਤੱਕ ਅਸੀਂ ਧਰਨੇ ਦੇਵਾਂਗੇ। ਬਹੁਤ ਸਾਰੇ ਵਿੱਚ ਸਾਨੂੰ ਸਵਾਲ ਪੁੱਛਦੇ ਸੀ, ਕਿੰਨੇ ਕੁ ਵਾਰ ਬੈਠੋਗੇ, ਕਿੰਨਾ ਕੁ ਚਿਰ ਬੈਠੀ ਜਾਓਗੇ, ਜੇ ਨਾ ਮੰਨੇ ਫੇਰ ਕੀ ਕਰੋਗੇ। ਇਸ ਕਰਕੇ ਮੈਂ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਸਿੱਖਾਂ ਦਾ ਤੁਸੀਂ ਜਿਹੜਾ ਨਾ ਉਹਨਾਂ ਦੀ ਸ਼ਾਂਤੀ ਨਾ ਪਰਖੋ, ਉਹਨਾਂ ਦਾ ਸਬਰ ਨਾ ਪਰਖੋ, ਇਹਨਾਂ ਦੀ ਬੜੀਆਂ ਜਾਇਜ਼ ਮੰਗਾਂ। ਜਾਂ ਸਾਨੂੰ ਦੱਸੋ ਕੋਈ ਸਨਾਤਨ ਧਰਮ ਦਾ ਬੰਦਾ 20 ਸਾਲ ਤੋਂ ਜੇਲ੍ਹ 'ਚ ਬੈਠਾ ਕੋਈ, ਇੱਕ ਹੀ ਦੱਸ ਦਿਓ ਸਾਨੂੰ ਵੀ ਆਹ ਇੱਕ ਬੈਠਾ ਜੀ ਤੁਹਾਡੇ ਬੈਠੇ ਤਾਂ ਫੇਰ ਕੀ ਆ, ਜਾਂ ਕਿਸੇ ਹੋਰ ਧਰਮ ਦਾ, ਸਿੱਖਾਂ ਨਾਲ ਹੀ ਕਿਉਂ ਐਂ ਹੁੰਦਾ? ਇਸ ਕਰਕੇ ਅੱਜ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਫੜੇ ਆ 26-27 ਜਾਣੇ, ਇੱਕ ਬੰਦੇ ਦੀ ਜ਼ਮਾਨਤ ਨਹੀਂ ਹੋਣ ਦਿੰਦੇ, ਉਹਨਾਂ ਚੋਂ 16 ਬੰਦੇ ਤਾਂ ਅਜਨਾਲੇ ਗਏ ਹੀ ਨਹੀਂ। ਇਸ ਕਰਕੇ ਸਾਡੇ ਨਾਲ ਇਹੋ ਜਿਹੀਆਂ ਵਧੀਕੀਆਂ ਹੋ ਰਹੀਆਂ। ਆਹ ਜੱਗੀ ਜੌਹਲ ਹੈ, ਉਹਦੀਆਂ ਤਿੰਨ ਚਾਰ ਰਹਿੰਦੀਆਂ, ਜਿਹੜੇ ਭੁਗਤਾਉਣ ਵਾਲੇ ਗਵਾਹ ਭੁਗਤਾਉਂਦੇ ਹੀ ਨਹੀਂ। ਇਸ ਕਰਕੇ ਸਾਨੂੰ ਅੰਦਰ ਰੱਖਣ ਵਾਸਤੇ ਕੋਈ ਨਾ ਕੋਈ ਅੰਨਾ ਬਹਾਨਾ। ਦੂਜੇ ਸਿੱਧੇ ਲਫ਼ਜ਼ 'ਚ ਮੈਂ ਕਹਾਂ ਕਿ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਗੁਲਾਮ ਹੈ, ਤੁਹਾਡੇ ਵਾਸਤੇ ਕਾਨੂੰਨ ਹੀ ਕੋਈ ਨਹੀਂ ਹੈਗਾ ਵੀ ਤੁਸੀਂ ਕਾਨੂੰਨ ਗਿਣੋ ਵੀ ਇੰਨੇ ਸਾਲ ਗਿਣ ਕੇ ਸਾਡੇ ਸਾਲ ਪੂਰੇ ਹੋ ਗਏ, ਤੁਹਾਡੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ। ਸਾਨੂੰ ਗੁਲਾਮੀ ਦਾ ਅਹਿਸਾਸ ਹੋ ਰਿਹਾ।
ਸਿੰਘ ਸਾਹਿਬ, ਅੱਜ ਦੀਆਂ ਦੋ ਪ੍ਰਮੁੱਖ ਖਬਰਾਂ ਦੀ ਮੈਂ ਗੱਲ ਕਰੂੰਗਾ ਕਿਉਂਕਿ ਮੀਡੀਆ ਦੀ ਨਜ਼ਰਾਂ ਦੋ ਪਾਸੇ ਸੀ। ਅੱਜ ਇੱਧਰ ਕੌਮੀ ਇਨਸਾਫ ਮੋਰਚੇ ਦਾ ਸੀ, ਨਾਲ ਤੁਹਾਡਾ ਸਾਥ ਸੀ, ਨਾਲ ਸਿੱਖ ਜਥੇਬੰਦੀਆਂ ਦਾ ਸਾਥ, ਨਾਲ ਟੋਟਲੀ ਜੇ ਲਾ ਲਈਏ ਕਿਸਾਨੀ ਧਿਰਾਂ ਇਕੱਠੀਆਂ ਹੋਈਆਂ ਹਨ। ਦੂਜਾ ਤਰਨ ਤਾਰਨ ਵਾਲੇ ਪਾਸੇ ਧਿਆਨ ਸੀ। ਦੁਪਹਿਰ ਤੱਕ ਖਬਰਾਂ ਆ ਗਈਆਂ ਕਿ ਤਰਨ ਤਾਰਨ ਦੇ ਵਿੱਚੋਂ ਭਾਈ ਮਨਦੀਪ ਸਿੰਘ ਹਾਰ ਚੁੱਕੇ ਆ। ਉਸ ਹਾਰ ਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਦੇਖੋ, ਜਦੋਂ ਅਸੀਂ ਅਖਾੜੇ 'ਚ ਹੁੰਦੇ ਹਾਂ ਨਾ, ਇਹ ਹਾਰਨਾ ਵੀ ਹੁੰਦਾ, ਜਿੱਤਣਾ ਵੀ ਹੁੰਦਾ। ਕੋਈ ਸਮਾਂ ਸੀ ਕਿ ਭਾਰਤੀ ਜਨਤਾ ਪਾਰਟੀ ਪੂਰੇ ਹਿੰਦੁਸਤਾਨ ਦੇ ਵਿੱਚੋਂ 2 ਸੀਟਾਂ ਜਿੱਤੀ ਸੀ, ਬਾਕੀ ਸਭ ਹਾਰ ਗਈ ਸੀ। ਇੱਕ ਸਮਾਂ ਆਇਆ ਇੰਦਰਾ ਗਾਂਧੀ ਹਾਰ ਗਈ ਸੀ। ਸੋ ਇਹ ਜਿਹੜਾ ਇਹਨਾਂ ਨੇ ਭਾਈ ਮਨਦੀਪ ਸਿੰਘ ਨੂੰ ਖੜ੍ਹਾ ਕੀਤਾ, ਮੈਂ ਸਮਝਦਾ ਵੀ ਇਹਦੇ 'ਚ ਆਰਗੇਨਾਈਜ਼ਰ ਢੰਗ ਉਹਨਾਂ ਨਹੀਂ ਅਪਣਾਇਆ ਗਿਆ ਜਿੰਨਾ ਸਹੀ ਢੰਗ ਨਾਲ ਅਪਣਾਉਣਾ ਚਾਹੀਦਾ ਸੀ। ਇੰਨਾ ਤਜਰਬਾ ਵੀ ਨਹੀਂ ਸੀਗਾ, ਇੰਨਾ ਇਹਨਾਂ ਕੋਲੇ ਧਨ ਦੌਲਤ ਵੀ ਨਹੀਂ ਸੀਗਾ, ਪਰ ਫਿਰ ਵੀ ਮੈਂ ਕਹਿੰਦਾ 17-18 ਹਜ਼ਾਰ ਵੋਟ ਲੈ ਕੇ ਤੀਜੇ ਨੰਬਰ ਤੇ ਰਹਿਣਾ ਵੀ ਬਹੁਤ ਵੱਡੀ ਗੱਲ ਹੈ। ਇਹ ਇੱਕ ਸਬਕ ਹੈ ਵੀ ਇਸ ਘਾਟ ਨੂੰ ਦੀ ਪੂਰਤੀ ਕਰਨ ਵਾਸਤੇ ਸਾਨੂੰ ਕਿਹੜੇ ਤਰੀਕੇ ਅਪਣਾਉਣੇ ਚਾਹੀਦੇ ਆ, ਕਿਵੇਂ ਸਿੱਖ ਪੰਥ ਨੂੰ ਇਕੱਠਾ ਕਰਨਾ ਚਾਹੀਦਾ ਹੈ, ਕਿਵੇਂ ਇਹਨੂੰ ਆਰਗੇਨਾਈਜ਼ ਕਰਕੇ ਜ਼ਿਲ੍ਹਾਬੰਦੀ, ਪਿੰਡਬੰਦੀ, ਪਿੰਡ ਪੱਧਰ ਤੇ ਸਾਨੂੰ ਜਥੇਬੰਦੀ ਦੀ ਸਥਾਪਨਾ ਕਰਨੀ ਚਾਹੀਦੀ ਆ। ਸੋ ਇਸ ਕਰਕੇ ਇਹ ਮੈਂ ਸਮਝਦਾ ਕੋਈ ਬਹੁਤੀ ਵੱਡੀ ਹਾਰ ਨਹੀਂ ਇਹ, ਸਾਨੂੰ ਇਹ ਲੜਾਈ ਦਾ ਮੁੱਢ ਸਮਝਣਾ ਚਾਹੀਦਾ।
ਚਿੰਤਨ ਤੇ ਕਰਨਾ ਪਊਗਾ ਨਾ, ਕਿਉਂਕਿ ਸਮੂਹਕ ਧਿਰਾਂ ਇਕੱਠੀਆਂ ਹੋਈਆਂ ਸੀ ਉੱਥੇ। ਇਹ ਲੱਗਦਾ ਸੀ ਕਿ ਪੰਥਕ ਸੀਟ ਆ, ਕਿਉਂਕਿ ਉਸ ਪਾਸੇ ਜੇ ਸੂਰੀ ਤੋਂ ਬਾਅਦ ਸੂਬੇ ਦਾ ਜੋ ਕਤਲ ਹੋਣਾ, ਤਾਂ ਲੱਗਦਾ ਸੀ ਕਿ ਪੰਥਕ ਸਫਾਂ ਦੇ ਵਿੱਚ ਇਹ ਸੀਟ ਨਿਕਲ ਸਕਦੀ ਆ। ਤੇ ਸਿੰਘ ਸਾਹਿਬ, ਕਿਤੇ ਨਾ ਕਿਤੇ ਚਿੰਤਨ ਤੇ ਹੈਗਾ ਹੀ ਹੈ ਨਾ ਕਿ ਇਹ ਸੀਟ ਦਾ ਨਿਕਲ
ਚਿੰਤਨ ਕਰਨ ਦੀ ਲੋੜ ਹੈ। ਮੈਂ ਕਹਿੰਦਾ ਇਹੀ ਦੋ ਕਾਰਨ ਉਹਨੂੰ ਐਡੀ ਵੱਡੀ ਜਿਹੜੀ VOTING ਦੀ ਗਿਣਤੀ ਜੇ ਆਪਾਂ ਗਿਣੀਏ ਨਾ, ਤੇ ਉਸ ਬੰਦੇ ਦੀ ਜਿਹੜੀ ਕੁਰਬਾਨੀ ਹੈ ਨਾ, ਉਹ ਕੁਰਬਾਨੀ ਇੱਥੋਂ ਤੱਕ ਲੈ ਗਈ। ਜਿੱਥੋਂ ਤੱਕ ਜਥੇਬੰਦੀਆਂ ਦਾ ਤਾਲਮੇਲ ਸੀ ਉਹ ਬਹੁਤ ਘੱਟ ਸੀ, ਨਹੀਂ ਹੋ ਸਕਿਆ। ਉਹਦੇ ਵਾਸਤੇ ਸਾਨੂੰ ਬਹਿ ਕੇ ਵਿਚਾਰਨਾ ਪਊਗਾ ਸਾਰਾ।
ਤਾਲਮੇਲ ਦੀ ਕਮੀ ਸੀ ਲੱਗਦਾ ਤੁਹਾਨੂੰ?
ਕਮੀ ਸੀ, ਵੱਡੀ ਕਮੀ ਸੀ।
ਤਿੰਨ ਵੱਡੇ ਅਕਾਲੀ ਦਲ, ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਅੰਮ੍ਰਿਤਸਰ, ਪੁਨਰ ਸੁਰਜੀਤ ਅਕਾਲੀ ਦਲ ਪਿੱਠ ਤੇ ਹੋਵੇ, ਤੇ ਕਿਤੇ ਨਾ ਕਿਤੇ ਇਸ ਟਾਈਮ ਤੇ ਹਾਸ਼ੀਏ ਤੇ ਹੋ ਚੁੱਕਿਆ ਵਾ ਸਾਰਾ।
ਦੂਸਰਾ ਪੱਖ ਵੀ ਵੇਖੋ, ਜਿਹੜੇ ਕਹਿੰਦੇ ਵੀ 102 ਸਾਲ ਦੀ ਸਾਡੀ ਪੁਰਾਣੀ ਪਾਰਟੀ ਆ, ਤੇ ਉਹ ਵੀ ਤਾਂ ਦੂਜੇ ਨੰਬਰ ਤੇ ਚਲ ਗਏ। ਜਿਹੜੇ ਕਹਿੰਦੇ ਜਿੱਤਾਂਗੇ, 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 ਉਹ 15,000 ਵੋਟ ਤੇ ਹਾਰ ਗਏ। ਸੋ ਇਸ ਕਰਕੇ ਇਹ ਹਾਰ ਜਿੱਤ, ਮੈਂ ਪਹਿਲਾਂ ਕਿ ਹਾਰ ਜਿੱਤ ਬਣੀ ਹੁੰਦੀ ਹੈ, ਪਰ ਸਾਡੀ ਜਿੱਤ ਯਕੀਨੀ ਸੀ ਜੇ ਸਾਡਾ ਸਹੀ ਤਾਲਮੇਲ ਹੁੰਦਾ। ਹਾਂ, ਸਾਨੂੰ ਇਹ ਤਾਲਮੇਲ ਕਰਨ ਵਾਸਤੇ ਸਾਰੀਆਂ ਜਥੇਬੰਦੀਆਂ ਨੂੰ ਕੋਈ ਗੁੱਸਾ ਨਾ ਕਰੇ ਵੀ ਸਾਨੂੰ ਐਂ ਕਹਿੰਦੇ ਆ, ਸਾਨੂੰ ਤਾਲਮੇਲ ਦੀ ਲੋੜ ਹੈ। 2017 27 ਦੀਆਂ ਇਲੈਕਸ਼ਨਾਂ ਬਹੁਤ ਨੇੜੇ ਆ ਤੇ ਸਭ ਨੂੰ ਜਿਹੜੇ ਸਿਰ ਜੋੜ ਕੇ ਬੈਠਣਾ ਚਾਹੀਦਾ।
ਬਿਲਕੁਲ, ਚਿੰਤਨ ਹੋਊਗਾ ਤੇ ਸਿੰਘ ਸਾਹਿਬ ਸ਼ਾਇਦ 2027 ਦੇ ਵਿੱਚ ਫਿਰ ਚੰਗਾ ਏਕਾ ਤੇ ਚੰਗੀ ਵੋਟ ਲੈ ਕੇ ਜਾ ਸਕਦੇ।
ਮਿਲ ਸਕਦੇ ਆ, ਬਹੁਤ ਚੰਗੇ ਰਿਜ਼ਲਟ ਮਿਲ ਸਕਦੇ ਆ। ਸਾਨੂੰ ਐਨ ਆਪਣੀ ਈਗੋ ਛੱਡ ਕੇ, ਆਪਣੇ ਹਰ ਤਰ੍ਹਾਂ ਦੀ ਆਪਣੀ ਵਿਚਾਰਧਾਰਾ ਇਕੱਲੀ ਛੱਡ ਕੇ ਸਾਂਝੀ ਇੱਕ ਵਿਚਾਰਧਾਰਾ ਅਪਣਾਉਣੀ ਚਾਹੀਦੀ, ਸਾਨੂੰ ਚੰਗਾ ਰਿਜ਼ਲਟ ਮਿਲੂਗਾ।
ਧੰਨਵਾਦ ਸਿੰਘ ਸਾਹਿਬ। ਕੌਮੀ ਇਨਸਾਫ ਮੋਰਚੇ ਦੀ ਕਾਲ ਸੀ ਤੇ ਅੱਜ ਉਸ ਕਾਲ ਤੇ ਇੱਕ ਵੱਡਾ ਇਕੱਠ ਹੋਇਆ। ਸਿੰਘ ਸਾਹਿਬ ਨੇ ਧੰਨਵਾਦ ਵੀ ਕੀਤਾ ਕਿਉਂਕਿ ਇੱਥੇ ਸਮੂਹਕ ਕਿਸਾਨ ਜਥੇਬੰਦੀਆਂ ਪਹੁੰਚੀਆਂ। ਸੰਤ ਬਾਬਾ ਸੇਵਾ ਸਿੰਘ ਜੀ, ਉਹਨਾਂ ਨਾਲ ਅਕਾਲ ਚੈਨਲ ਤੇ ਵੀ ਗੱਲਬਾਤ ਹੋਈ, ਉਹਨਾਂ ਦੇ ਵੀ ਵਿਚਾਰ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੁੰਦੀ। ਇਸ ਟਾਈਮ ਇਧਰਲੇ ਪਾਸਾ ਤੁਸੀਂ ਵੇਖ ਲਓ, ਇਧਰਲੇ ਪਾਸੇ ਦਿੱਲੀ ਨੂੰ ਜਾਂਦਾ ਹੋਇਆ ਰਸਤਾ ਵਾ। ਸ਼ਾਇਦ ਥੋੜੀ ਦੇਰ ਤੱਕ ਇਹ ਰਸਤਾ ਚਾਲੂ ਹੋ ਜਾਊਗਾ ਕਿਉਂਕਿ ਬੈਰੀਕੇਡਿੰਗ ਖੁੱਲ ਜੂਗੀ ਥੋੜੀ ਦੇਰ ਤੱਕ। ਬੈਰੀਕੇਡਿੰਗ ਸਵੇਰ ਦੀ ਹੋਈ ਸੀ, ਬੈਰੀਕੇਡਿੰਗ ਖੁੱਲ ਜੂਗੀ। ਇਧਰਲੇ ਪਾਸੇ ਹੁਣ ਵਾਪਸੀ ਹੋ ਰਹੀ ਆ, ਇਧਰਲਾ ਪਾਸਾ ਵੀ ਖੁੱਲ ਜੂਗਾ, ਵਾਪਸੀ ਹੋ ਰਹੀ ਆ। ਥੋੜੀ ਦੇਰ ਤੱਕ ਇਹ ਰਸਤਾ ਜਿਉਂ ਦਾ ਤਿਉਂ ਚੱਲਣਾ ਚਾਲੂ ਹੋਊਗਾ। ਪਰ ਕੌਮੀ ਇਨਸਾਫ ਮੋਰਚੇ ਦੀ ਵੱਡੀ ਮੰਗ ਸੀ ਬੰਦੀ ਸਿੰਘਾਂ ਦੀ ਰਿਹਾਈ ਦੀ, ਉਹ ਲਗਾਤਾਰ ਚੱਲ ਰਹੀ ਆ। ਕੌਮੀ ਇਨਸਾਫ ਮੋਰਚੇ ਦੀ ਕਾਲ ਸੀ, ਅੱਜ ਇੱਕ ਵੱਡਾ ਇਕੱਠ ਹੋਇਆ ਤੇ ਨਾਲ ਹੀ ਸਿੰਘ ਸਾਹਿਬ ਗਿਆਨੀ ਜਸਬੀਰ ਸਿੰਘ ਰੋਡੇ ਜੀ ਨੇ ਕਹਿ ਦਿੱਤਾ ਕਿ ਚਿੰਤਨ ਆ ਤਰਨਤਾਰਨ ਵਾਲੀ ਸੀਟ ਤੇ, ਕਿ ਹਾਰ ਦਾ ਕਾਰਨ ਕਿ ਚਿੰਤਨ ਵੀ ਆ, ਤੇ ਨਾਲ ਉਹ ਕਹਿੰਦੇ ਕਿ ਕਿਤੇ ਨਾ ਕਿਤੇ ਇਕੱਠੇ ਬੈਠ ਕੇ ਸ਼ਾਇਦ ਵਿਉਂਤਬੰਦੀ ਨਹੀਂ ਕਰ ਸਕੇ। ਬਾਬਾ ਰਾਜਾ ਰਾਜ ਸਿੰਘ ਨਾਲ ਗੱਲ ਕੀਤੀ ਸੀ, ਉਹਨਾਂ ਵੀ ਇਹੋ ਗੱਲ ਕੀਤੀ ਕਿ ਕਿਤੇ ਨਾ ਕਿਤੇ ਚਿੰਤਨ ਹੋਊਗਾ ਕਿ ਆਪਾਂ ਇਕੱਠੇ ਕਿਉਂ ਨਹੀਂ ਬੈਠ ਸਕੇ, ਸਾਡੇ ਵੱਖੋ ਵੱਖਰੇ ਦਫ਼ਤਰ ਕਿਤੇ ਹਾਰ ਦਾ ਕਾਰਨ ਨਹੀਂ ਸੀ। ਅਸੀਂ ਮਨਦੀਪ ਸਿੰਘ ਦੀ ਪਿੱਠ ਤੇ ਖੜੇ ਹੋਏ, ਪਰ ਕੀ ਅਸੀਂ ਪਿੰਡ ਪੱਧਰ ਦੇ ਉੱਤੇ ਪਹੁੰਚ ਕੇ ਅਸੀਂ ਉਹ ਗੱਲਬਾਤ ਕੀਤੀ ਕਿ ਮਨਦੀਪ ਸਿੰਘ ਨੂੰ ਵੋਟ ਕਿੱਦਾਂ ਪੈ ਸਕਦੀ ਹੈ, ਸੰਦੀਪ ਸਿੰਘ ਸੰਨੀ ਨੂੰ ਕਿਵੇਂ ਜਿਤਾਇਆ ਜਾ ਸਕਦਾ। ਹਾਂ, ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਆ, ਹਾਸ਼ੀਏ ਤੋਂ ਪਹੁੰਚ ਕੇ ਇਸ ਟਾਈਮ ਦੂਜੇ ਨੰਬਰ ਤੇ ਆ। ਤੇ ਚੌਥੇ ਰਾਊਂਡ 'ਚ ਲੱਗਦਾ ਸੀ ਕਿ ਤੀਸਰੇ ਰਾਊਂਡ ਤੋਂ ਬਾਅਦ ਦੇ ਵਿੱਚ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਬਾਦਲ ਜਿੱਤੂਗਾ, ਪਰ ਸੱਤਾ ਧਿਰ ਜਿੱਤ ਚੁੱਕੀ ਹੈ। ਇਸ ਟਾਈਮ ਦੇ ਉੱਤੇ ਸੱਤਾ ਧਿਰ ਦੇ ਹਰਮੀਤ ਸਿੰਘ ਸੰਧੂ ਜਿੱਤੇ ਆ। ਉੱਤੇ ਸਿੰਘ ਸਾਹਿਬ ਨੇ ਕਿਹਾ ਕਿ ਚਿੰਤਨ ਦੀ ਲੋੜ ਆ। ਕੌਮੀ ਇਨਸਾਫ ਮੋਰਚੇ ਦੀ ਅਗਲੀ ਰਣਨੀਤੀ ਫਿਰ ਉਲੀਕੀ ਜਾਊਗੀ। ਜੋ ਮੈਮੋਰੰਡਮ ਦਿੱਤਾ ਗਿਆ, ਜੋ ਸੁਨੇਹਾ ਦਿੱਤਾ ਗਿਆ, ਜੇ ਉੱਤੇ ਗੌਰ ਨਹੀਂ ਹੋਊਗਾ ਕੇਂਦਰ ਸਰਕਾਰ ਵੱਲੋਂ ਤੇ ਅਗਲੀ ਰਣਨੀਤੀ ਹੁਣ ਫਿਰ ਮੋਰਚਾ ਉਲੀਕੂਗਾ। ਉਹ ਰਣਨੀਤੀ ਕੀ ਹੋਊਗੀ ਸਮੇਂ ਦੇ ਗਰਭ ਦੇ ਵਿੱਚ ਆ।